ਨਾ ਐਧਰ ਦੇ ਨਾ ਔਧਰ ਦੇ, ਕਹਿੰਦੇ ਸਾਲੇ ਬਣੇ ਨੇ ਚੌਧਰ ਦੇ। ਉਹ ਗੱਲ ਦਰੁਸਤ ਗਾਣਾ ਗਾਇਆ ਸੀ ਤੇ ਇਹਨਾਂ ਵਾਸਤੇ ਹੀ ਗਾਇਆ ਸੀਗਾ। ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਲਿਓ ਸ਼ਬਦ ਨਾਲ ਸੰਬੋਧਨ ਕੀਤਾ ਸੀ। ਆਖੇ ਜੀ ਮੈਨੂੰ ਇਤਰਾਜ਼ ਆ, ਤੁਸੀਂ ਬੀਜੇਪੀ ਵਾਲੇ ਨਾਲ ਰਲੇ ਵੇ ਹੋ, ਬੀਜੇਪੀ ਨਾਲ ਗੱਲਾਂ ਕਰਦੇ ਹੋ। ਸੱਚ ਤਾਂ ਬੋਲੇ, ਛਾਨਣੀ ਕੀ ਬੋਲੇ। 28-30 ਸਾਲ ਤੁਸੀਂ ਖਾਕੀ ਨਿੱਕਰਾਂ ਪਾ ਪਾ ਕੇ ਡੰਡੇ ਵਜਾਉਂਦੇ ਰਹੇ ਹੋ ਉਹਨਾਂ ਦੇ ਮਗਰ, ਡੋਲੂ ਚੱਕੀ ਫਿਰੇ ਹੋ ਮੈਂ ਕਿਹਾ ਛਿੱਟੇ ਮਾਰਨ ਨੂੰ ਉਹਨਾਂ ਦੇ। ਤੁਸੀਂ ਮਾੜੀ ਮੋਟੀ ਸ਼ਰਮ ਮੰਨੋ। ਸੁਣ ਰਹੇ ਹੋ ਤੁਸੀਂ, ਇਹ ਦੱਸ ਦਿਓ ਤੁਸੀਂ ਕੀ ਆ ਛਾਨਣੀ ਕੰਨੀ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕੰਨੀ ਹੋ? ਅਸੀਂ ਗਿਆਨੀ ਹਰਪ੍ਰੀਤ ਸਿੰਘ ਕੰਨੀ ਜੇ ਹੈਗੇ ਆ ਨਾ, ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਜ਼ਰੂਰ ਮਾਰਿਓ। ਕਿਸ ਤਰੀਕੇ ਨਾਲ ਜਲੀਲ ਕਰਕੇ ਉਹਨਾਂ ਨੂੰ ਅੱਜ ਅਕਾਲ ਤਖਤ ਦੇ ਉੱਤੋਂ, ਠੀਕ ਹੈ, ਕਿਹਾ ਗਿਆ ਕਿ ਤੁਸੀਂ ਜਥੇਦਾਰਾਂ ਦੀ ਅਗਲੀ ਮੀਟਿੰਗ 'ਚ 2 ਹਫ਼ਤੇ ਤੱਕ ਸ਼ਾਮਲ ਨਹੀਂ ਹੋਣਾ। ਪੁਰਾਣਾ 20 ਸਾਲ ਪੁਰਾਣਾ ਕੀ ਹੈ ਕੇਸ ਚੱਕ ਕੇ ਕਿ ਜੀ ਉਹਦੇ ਸਾਢੂ ਵੱਲੋਂ ਇੱਕ ਕੰਪਲੇਂਟ ਕੀਤੀ ਜਾਂਦੀ ਹੈ, ਜਿਹਦੇ ਨਾਲ ਕੀ ਉਹਨਾਂ ਦੀ ਸਾਲੀ ਦਾ ਡਿਵੋਰਸ ਪਰਮਾਨੈਂਟ ਹੋ ਚੁੱਕਿਆ, ਜਿਹੜੀ ਗਾਹਾਂ ਵੀ ਆਪਣਾ ਘਰ ਵਸਾ ਚੁੱਕੀ ਆ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸ਼ਰੇਆਮ ਕੱਲ੍ਹ ਕੀ ਹੈ ਲਲਕਾਰ ਕੇ ਕਿਹਾ ਕਿ ਉਹ ਸਾਰੀਆਂ ਇੰਟਰਵਿਊਜ਼ ਕਰਾਈਆਂ ਛਾਨਣੀ ਵੱਲੋਂ ਕਰਾਈਆਂ ਗਈਆਂ ਨੇ।